ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇਕਬਾਲ ਸਿੰਘ ਧੀਮਾਨ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ YouTube channel ਤੇ। ਤੁਸੀਂ ਕਦੇ ਇੱਕ ਅਜਿਹਾ ਤਿਉਹਾਰ ਦੇਖਿਆ ਹੈ ਜਿੱਥੇ ਰੰਗਾਂ ਦੀ ਥਾਂ ਸ਼ਸਤਰਾਂ ਨਾਲ ਹੋਲੀ ਖੇਡੀ ਜਾਂਦੀ ਹੋਵੇ? ਜੀ ਹਾਂ, ਇਹ ਹੈ ਹੋਲਾ ਮਹੱਲਾ, ਜੋ ਸਿਰਫ ਇੱਕ ਤਿਉਹਾਰ ਨਹੀਂ, ਸਿੱਖ ਯੋਧਿਆਂ ਦੀ ਵਿਰਾਸਤ ਅਤੇ ਜੁਝਾਰੂ ਰੂਹਾਂ ਦੀ ਪਛਾਣ ਹੈ। ਆਓ ਤੁਹਾਨੂੰ ਲੈ ਚੱਲੀਏ ਹੋਲੇ ਮਹੱਲੇ ਦੇ ਰੰਗਾਂ 'ਚ। ਸਤਾਰਾਂ ਸੌ ਇੱਕ ਈਸਵੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ, ਜੋ ਕਿ ਪਹਿਲਾਂ ਹੋਲੀ ਸਿਰਫ ਮਸਤੀ ਦਾ ਤਿਉਹਾਰ ਸੀ। ਗੁਰੂ ਸਾਹਿਬ ਨੇ ਇਸ ਨੂੰ ਸਿੱਖਾਂ ਦੀ ਜੁਝਾਰੂ ਰੂਹਾਂ ਅਤੇ ਤਿਆਰੀ ਨਾਲ ਜੋੜ ਦਿੱਤਾ। ਵਿਸ਼ਾਲ ਜਥੇ ਨੀਲੇ ਬਾਣੇ, ਦਸਤਾਰਾਂ ਅਤੇ ਨਿਹੰਗ ਪੰਥ ਦੀ ਸ਼ਾਨ ਨਾਲ ਸ਼ਮੂਲੀਅਤ ਕਰਦੇ ਹਨ। ਨਿਸ਼ਾਨ ਸਾਹਿਬ, ਗੂੰਜਦੇ ਨਗਾਰੇ ਆਨੰਦਪੁਰ ਸਾਹਿਬ ਨੂੰ ਇੱਕ ਜੰਗੀ ਮੈਦਾਨ ਵਾਂਗ ਬਣਾ ਦਿੰਦੇ ਹਨ।
ਗੁਰੂ ਗੋਬਿੰਦ ਸਿੰਘ ਦੇ ਬਚਨ ਆ, ਆਪਨ ਕੌਂਸਰੀ ਖਾਲਸੇ ਸੌਂਪਾ, ਲਤੇ ਰੂਪ ਸਤਿਗੁਰੂ ਗ੍ਰੰਥਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਬਾਜਾਂ ਵਾਲੇ ਨੇ ਕਿਹਾ, ਜਿੱਧਰ ਦਿਗੰਬਰ ਧਾਰੀ ਖਾਲਸਾ ਜਾਏਗਾ, ਬਾਜਾਂ ਵਾਲਾ ਖਾਲਸੇ ਦੇ ਹਿੱਸੇ ਵਰਤੇਗਾ। ਅੱਜ ਦਸ ਕਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਹੋਲੇ ਮਹੱਲੇ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਗੱਤਕਾ, ਸਿੱਖ ਯੋਧਿਆਂ ਦੀ ਪੁਰਾਤਨ ਯੁੱਧ ਕਲਾ, ਜੋ ਕਿ ਸਾਨੂੰ ਆਪਣੇ ਇਤਿਹਾਸ ਦੀ ਝਲਕ ਦਿੰਦੀ ਹੈ। ਨਿਹੰਗ ਸਿੰਘ ਤਲਵਾਰਾਂ, ਲਾਠੀਆਂ ਦੀ ਫੁਰਤੀ ਨਾਲ ਆਪਣੇ ਜੰਗੀ ਹੁਨਰ ਦਿਖਾਉਂਦੇ ਹਨ। ਇੱਕ ਹੋਰ ਅਦਭੁਤ ਦ੍ਰਿਸ਼ ਜੋ ਲੋਕਾਂ ਨੂੰ ਹੱਕਾ ਬੱਕਾ ਕਰ ਦਿੰਦਾ ਹੈ, ਉਹ ਹੈ ਨਿਹੰਗ ਸਿੰਘਾਂ ਦੀ ਘੋੜਸਵਾਰੀ। ਇਹ ਬਹਾਦਰ ਯੋਧੇ ਦੌੜਦੇ ਘੋੜੇ ਤੇ ਖੜ੍ਹ ਕੇ, ਸ਼ਸਤਰਾਂ ਦੀ ਨਫਾਸਤ ਦਿਖਾ ਕੇ ਅਤੇ ਹਮਲਾਵਰੀ ਢੰਗ ਨਾਲ ਕਰਤੱਵ ਕਰਕੇ ਆਪਣੀ ਤਾਕਤ ਅਤੇ ਹੌਸਲੇ ਦੀ ਛਾਪ ਛੱਡਦੇ ਹਨ। ਹੋਲਾ ਮਹੱਲਾ ਸਾਡੇ ਸੂਰਵੀਰ ਇਤਿਹਾਸ ਅਤੇ ਭਗਤੀ ਬਹਾਦਰੀ ਦਾ ਪ੍ਰਤੀਕ ਹੈ। ਅਸੀਂ ਆਸ਼ਾ ਕਰਦੇ ਹਾਂ ਕਿ ਤੁਸੀਂ ਵੀ ਇੱਕ ਵਾਰ ਆਨੰਦਪੁਰ ਸਾਹਿਬ ਵਿਖੇ ਜਾ ਕੇ ਜ਼ਰੂਰ ਮਹਿਸੂਸ ਕਰੋਗੇ। ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।